ਖੇਤਾਂ ਵਿੱਚ ਦੂਰ ਤੱਕ ਪਈ ਪਰਾਲੀ ਨੇ ਕਿਸਾਨਾਂ ਦੀ ਰਾਤਾਂ ਦੀ ਨੀਂਦ ਉਡਾ ਦਿੱਤੀ ਹੈ। ਕਿਸਾਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਉਹ ਜਾਣ ਤਾਂ ਜਾਣ ਕਿੱਧਰ, ਕਿਉਂਕਿ ਸਰਕਾਰ ਦੀ ਸਖਤੀ ਕਾਰਨ ਉਹ ਪਰਾਲੀ ਸਾੜਨ ਤੋਂ ਗੁਰੇਜ਼ ਕਰ ਰਹੇ ਨੇ, ਪਰ ਅਜਿਹਾ ਕਰਨ ਕਰਕੇ ਕਣਕ ਦੀ ਫਸਲ ਲੇਟ ਹੋ ਰਹੀ ਹੈ। ਪਰੇਸ਼ਾਨ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਵੀ ਪਰਾਲੀ ਨੂੰ ਅੱਗ ਨਹੀਂ ਲਗਾਉਣਾ ਚਾਹੁੰਦੇ, ਕਿਉਂਕਿ ਪਰਾਲੀ ਦਾ ਧੂੰਆਂ ਪਹਿਲਾਂ ਉਹਨਾਂ ਦੀ ਹੀ ਸਿਹਤ ਖਰਾਬ ਕਰਦਾ ਹੈ, ਪਰ ਜੋ ਹਾਲਾਤ ਬਣ ਰਹੇ ਨੇ ਉਹਨਾਂ ਨੂੰ ਪਰਾਲੀ ਸਾੜਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਛੋਟੇ ਕਿਸਾਨਾਂ ਕੋਲ ਪਰਾਲੀ ਦੀ ਸੰਭਾਲ ਦਾ ਕੋਈ ਸਾਧਨ ਨਹੀਂ ਅਤੇ ਵੱਡੇ ਕਿਸਾਨ ਸਾਰੀਆਂ ਸਰਕਾਰੀ ਸਕੀਮਾਂ ਦਾ ਲਾਭ ਲੈ ਜਾਂਦੇ ਨੇ। ਜੇ ਛੋਟੇ ਕਿਸਾਨ ਪਰਾਲੀ ਦੀ ਸੰਭਾਲ ਲਈ ਨੋਡਲ ਅਫਸਰਾਂ ਤੱਕ ਪਹੁੰਚ ਵੀ ਕਰ ਰਹੇ ਨੇ ਤਾਂ ਉਹਨਾਂ ਨੂੰ ਅੱਗਿਓਂ 15 ਤੋਂ 20 ਦਿਨਾਂ ਦਾ ਇੰਤਜ਼ਾਰ ਕਰਨ ਲਈ ਕਿਹਾ ਜਾ ਰਿਹਾ ਹੈ, ਜਿਸ ਕਾਰਨ ਉਹਨਾਂ ਦੀ ਸਥਿਤੀ ਮਰਦਾ ਕੀ ਕਰਦਾ ਵਾਲੀ ਬਣ ਗਈ ਹੈ।
ਅੱਗ ਦਾ ਇਸ ਤਰ੍ਹਾਂ ਜੀ, ਜਿਹੜੇ ਤਾਂ ਵੱਡੇ ਜਾਂ ਪਹੀਆਂ ਜਾਂ ਰੋਡ ਦੇ ਉੱਤੇ ਹੈ ਜੀ, ਉੱਥੇ ਤਾਂ ਬੇਲਰ ਵੀ ਜਾਂਦੇ ਆ, ਰੀਪਰ ਮਾਰ ਕੇ ਗੱਠਾਂ ਬਣਾ ਕੇ ਚੱਕ ਲਿਆਉਂਦੇ ਆ ਜੀ। ਸਭ ਤੋਂ ਵੱਧ ਅੱਗ ਲਾਉਣ ਦੀ ਮਜਬੂਰੀ ਕਿਹੜੇ ਫਾਰਮਰ ਦੀ ਹੈ ਜਾਂ ਕਿਸਾਨ ਦੀ ਹੈ ਜੀ? ਜਿਨ੍ਹਾਂ ਦਾ ਸੜਕ ਤੋਂ 2-3 ਕਿਲੋਮੀਟਰ ਬਾਹਰ ਕੱਚੇ ਰਾਹ ਜਾ ਕੇ ਪਹੀਆਂ ਛੋਟੀਆਂ। ਪਹਿਲੀ ਗੱਲ ਤਾਂ ਉਹਨੇ ਜਦੋਂ ਫਸਲ ਵੱਢਣੀ ਹੈ ਜੀ, ਜਿਹੜੇ ਮੂਹਰੇ ਵਾਲੇ ਆ ਉਹ ਵੱਢਦੇ ਆ, ਫੇਰ ਕੰਬਾਈਨ ਉਹਦੇ ਖੇਤ ਜਾਂਦੀ ਹੈ ਜੀ, ਫੇਰ ਉਹ ਫਸਲ ਆਪਦੀ ਵੱਢ ਕੇ ਲਿਆਉਂਦਾ ਹੈਗਾ। ਫਿਰ ਉਹ ਤੋਂ ਬਾਅਦ ਜਿਹੜਾ ਗੱਠਾਂ ਵਾਲਾ ਜੀ ਜਾਂ ਉਹ ਮਸ਼ੀਨਰੀ ਵੱਡੀ ਉਹ ਛੋਟੀ ਪਹੀਆਂ ਵਿੱਚ ਦੀ ਟੱਪ ਨਹੀਂ ਸਕਦੀ। ਉੱਥੇ ਉਹ ਕਿਸਾਨ ਦੱਸੋ ਕਰੇ ਤਾਂ ਕਰੇ ਕੀ? ਉਹਦਾ ਹੱਲ ਹੀ ਇੱਕ ਸਿਰਫ ਉਹਦਾ ਅੱਗ ਹੈ ਜੀ, ਹੋਰ ਕੋਈ ਹੱਲ ਹੈ ਨਹੀਂਗਾ। ਨਾ ਉਹਦੇ ਕੋਲੇ ਛੋਟੇ ਜ਼ਿਮੀਂਦਾਰ ਕਿਸਾਨ ਕੋਲੇ ਜੀ ਕੋਈ ਵੱਡਾ ਇੰਪਲੀਮੈਂਟਸ ਹੈ, ਨਾ ਕੋਈ ਸੁਪਰ ਸੀਡਰ ਹੈ, ਨਾ ਹੀ ਉਹਦੀ ਪਹੁੰਚ ਹੈ ਜੀ ਉਹ ਟਰੈਕਟਰ ਐਡਾ ਵੱਡਾ ਲੈ ਸਕੇ। ਸੁਪਰ ਸੀਡਰ ਨੂੰ ਚਲਾਉਣ ਵਾਸਤੇ ਘੱਟੋ ਘੱਟ 55 ਜਾਂ 60 HP tractor ਚਾਹੀਦਾ ਹੈ। 55 60 HP ਦਾ ਟਰੈਕਟਰ ਜੀ ਘੱਟੋ ਘੱਟ 9 ਤੋਂ 10 ਲੱਖ ਰੁਪਏ ਦਾ ਜੀ। 9 ਤੋਂ 10 ਲੱਖ ਰੁਪਈਆ ਛੋਟਾ ਕਿਸਾਨ ਕਿੱਥੋਂ ਲੈ ਆਊਗਾ ਜੀ? ਉਹਦੀ ਇਹ ਮਜਬੂਰੀ ਅੱਗ ਲਾਉਣੀ ਜੀ, ਉਹਦਾ ਕੋਈ ਸ਼ੌਂਕ ਨਹੀਂ ਹੈਗਾ, ਤਾਂ ਹੀ ਉਹ ਅੱਗ ਲਾ ਕੇ ਆਪਦਾ ਫਸਲ ਬੀਜ ਲੈਂਦਾ ਕਣਕ ਦੀ। ਪਹਿਲਾਂ ਤਾਂ ਇਹ ਹੈ ਜੀ, ਛੋਟੇ ਕਿਸਾਨ ਨੂੰ ਜੀ 20 ਦਿਨ ਹੋ ਗਏ ਹਜੇ ਤੱਕ ਮੰਡੀਆਂ 'ਚੋਂ ਝੋਨਾ ਤੋਲ ਕੇ 20 ਦਿਨਾਂ ਬਾਅਦ ਆਇਆ। ਫਿਰ ਜਿਹੜੀ ਉਹਨੂੰ ਕਣਕ ਬੀਜਣ ਵਾਸਤੇ DAP ਚਾਹੀਦੀ ਹੈ ਜੀ, ਹਜੇ ਉਹਨੂੰ 10-15 ਦਿਨ ਉਹ ਨਹੀਂ ਮਿਲਦੀ, ਉਹ ਭਕਾਈ ਕਰਦਾ ਤੁਰਿਆ ਫਿਰਦਾ ਜੀ। ਕਿਸਾਨ ਛੋਟਾ ਤਾਂ ਬਿਲਕੁਲ ਹੀ ਮਾਰਿਆ ਜੀ। ਜਿਹੜੇ ਵੱਡੇ ਘਰ ਹੈ ਜੀ, ਉਹ ਆਪਦੀ ਲਿਆ ਕੇ ਆਪਦੀ ਸਟਾਕ ਕਰੀ ਬੈਠੇ ਆ। ਉਹਨਾਂ ਨੂੰ ਜੀ ਕੋਈ ਆਪਦੀ ਸਿਫਾਰਸ਼ ਲਵਾ ਲਈ ਕਿਸੇ ਨੇ ਜੀ, ਕਿਸੇ ਨੇ ਕੁਛ ਕਰਾ ਲਿਆ, ਉਹਨਾਂ ਨੇ ਇੰਪਲੀਮੈਂਟ ਵੀ ਲੈ ਲਏ ਸੁਪਰ ਸੀਡਰ ਵਰਗੇ ਜੀ, ਟਰੈਕਟਰ ਵੀ ਵੱਡੇ ਹੈਗੇ ਆ। ਕੱਲੀ ਮਾਰ ਪੈ ਰਹੀ ਹੈ ਜੀ ਛੋਟੇ ਕਿਸਾਨ ਨੂੰ ਜੀ।
ਅਸੀਂ ਬਹੁਤ ਪਰਾਲੀ ਤੋਂ ਤੰਗ ਆ। 20 ਦਿਨ ਹੋ ਗਏ, ਲੇਬਰ ਵਾਲਾ 20-20 ਬੰਦੇ ਹੁੰਦੇ ਆ, ਨਾ ਕੋਈ ਅੱਗ ਲਾਉਣ ਦਾ ਹੱਲ ਮਿਲਦਾ, ਕੁਛ ਨਹੀਂ ਮਿਲਦਾ। ਸੜਕ ਤੇ ਬਾਹਰ ਕੱਢ ਕੱਢ ਕੇ ਸਿੱਟੀ ਜਾਂਦੇ। ਜ਼ਿਮੀਂਦਾਰ ਨੂੰ ਲੇਬਰ ਪੈਂਦੀ, ਉਹ ਸਾਡੇ ਨਾਲ ਇਤਰਾਜ਼ ਕਰਦਾ ਵੀ ਕੰਮ ਨਹੀਂ ਨਿਬੜਦਾ। 20 ਬੰਦੇ 20 ਤੇ ਹੁਣ 3 ਦਿਨ ਹੋ ਗਏ, ਲੈ ਕਿੰਨੇ ਬੰਦੇ ਹੋ ਗਏ, ਟਰੈਕਟਰ ਟਰਾਲੀ ਕੋਲੇ ਹੁੰਦਾ ਹੈਂ। ਤੇ ਜ਼ਿਮੀਂਦਾਰ ਨੇ ਠੇਕੇ ਤੇ ਪੈਲੀ ਲਈ ਆ, ਕਿਹੜਾ ਬੈ ਆ ਆਪਦੀ, ਤੇ ਠੇਕੇ ਵਾਲਾ ਉਹਨੇ ਇੱਧਰ ਲਾਈ ਜਾਂਦਾ ਤੇ ਠੇਕਾ ਵੀ ਫੁੱਲ ਆ ਹੈਂ।
ਨਹੀਂ ਤਾਂ ਕੋਈ ਗੱਠਾ ਬਣਾਉਣ ਵਾਲੇ ਨਹੀਂ ਕੋਈ
ਗੱਠਾਂ ਪਹੁੰਚਿਆ ਨਹੀਂ ਕੋਈ ਵੀ ਸਾਡੇ ਕੋਲ, ਹੈਂ।
ਆਉਂਦਾ ਹੀ ਨਹੀਂ ਕੋਈ।
ਪੈਸੇ ਭਾਲਦੇ ਆ, ਪੈਸੇ ਨਾਲ ਸਭ ਕੁਝ ਹੁੰਦਾ।
ਉਧਰ ਕੁਝ ਕੁ ਕਿਸਾਨਾਂ ਵੱਲੋਂ ਹਾਲਾਂਕਿ ਬੇਲਰ ਮਸ਼ੀਨਾਂ ਦੀ ਮਦਦ ਨਾਲ ਪਰਾਲੀ ਦੀ ਸੰਭਾਲ ਤਾਂ ਕਰ ਲਈ ਗਈ ਹੈ, ਪਰ ਅਜੇ ਵੀ ਪਰਾਲੀ ਦੀਆਂ ਗੰਢਾਂ ਉਹਨਾਂ ਦੇ ਖੇਤਾਂ ਵਿੱਚ ਹੀ ਪਈਆਂ ਨੇ, ਜਿਨ੍ਹਾਂ ਨੂੰ ਕੋਈ ਚੁੱਕਣ ਵਾਲਾ ਨਹੀਂ ਹੈ। ਇਹੋ ਜਿਹੇ ਕਿਸਾਨਾਂ ਦਾ ਕਹਿਣਾ ਹੈ ਕਿ ਮਹਿੰਗੀ ਮਸ਼ੀਨਰੀ ਲੈਣਾ ਉਹਨਾਂ ਦੇ ਵੱਸ ਦੀ ਗੱਲ ਨਹੀਂ ਤੇ ਇੱਕਾ ਦੁੱਕਾ ਬੇਲਰ ਮਸ਼ੀਨਾਂ ਜੇ ਉਹਨਾਂ ਪਰਾਲੀ ਦੀਆਂ ਗੰਢਾਂ ਬਣਾ ਵੀ ਲਈਆਂ ਤਾਂ ਵੀ ਉਹ ਖੇਤਾਂ ਵਿੱਚ ਹੀ ਪਈਆਂ ਨੇ। ਉਹਨਾਂ ਕਿਹਾ ਕਿ ਸਰਕਾਰ ਪਰਾਲੀ ਦੀ ਮੁਸ਼ਕਲਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਤਾਂ ਕਿਸਾਨਾਂ ਨੂੰ ਪਰਾਲੀ ਦੀ ਸੰਭਾਲ ਲਈ ਮੁਆਵਜ਼ਾ ਦਿੱਤਾ ਜਾਵੇ ਜਾਂ ਫਿਰ ਸੁਸਾਇਟੀਆਂ ਵਿੱਚ ਲੋੜੀਂਦੀਆਂ ਮਸ਼ੀਨਾਂ ਮੁਹੱਈਆ ਕਰਵਾਈਆਂ ਜਾਣ, ਨਹੀਂ ਤਾਂ ਪਰਾਲੀ ਨੂੰ ਅੱਗ ਲਗਾਉਣ ਤੋਂ ਇਲਾਵਾ ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ।
ਜਿਹੜਾ ਇਹਦਾ ਧੂੰਆਂ ਹੈ, ਸਭ ਤੋਂ ਪਹਿਲਾਂ ਜਿਹੜਾ ਬੰਦਾ ਅੱਗ ਲਾਊਗਾ ਉਹਦੇ ਫੇਫੜਿਆਂ 'ਚ ਜਾਣਾ, ਉਹ ਤੋਂ ਬਾਅਦ ਸਾਡੇ ਬੱਚਿਆਂ ਦੇ ਜਾਣਾ, ਉਹ ਤੋਂ ਬਾਅਦ ਸਾਡੇ ਪਿੰਡ 'ਤੇ ਜਾਣਾ ਅਤੇ ਦੂਜਿਆਂ 'ਤੇ ਅਸਰ ਫੇਰ ਹੋਣਾ ਇਹਦਾ ਜੀ। ਅੱਗ ਲਾਉਣ ਦੀਆਂ ਮਜਬੂਰੀਆਂ ਤੁਸੀਂ ਦੇਖ ਰਹੇ ਹੋ, ਮੇਰਾ ਖੇਤ ਆ ਪਿੱਛੇ, ਇਹਦੇ 'ਚ ਬਹੁਤ ਮੁਸ਼ਕਲਾਂ ਇਹ ਆਉਂਦੀਆਂ ਵੀ ਬੇਲਰ ਵਾਲੇ ਨੂੰ 700 ਤੋਂ ਲੈ ਕੇ 1000 ਰੁਪਈਆ ਵੀ ਕਹਿਤਾ ਵੀ ਬਈ ਤੁਹਾਨੂੰ 1000 ਰੁਪਇਆ ਅਸੀਂ ਖਰਚਾ ਵੀ ਦੇ ਦਿੰਦੇ ਹਾਂ, ਪਰ ਉਹਨਾਂ ਕੋਲ ਕੰਮ ਹੀ ਇੰਨਾ, ਕਿਉਂਕਿ 3-4 ਪਿੰਡਾਂ 'ਚ ਸਾਡੇ ਇੱਕ ਬੇਲਰ ਹੈ ਅਤੇ ਉਹ ਵੀ ਜਿਨ੍ਹਾਂ ਦੇ ਲਿਹਾਜ਼ ਆ ਉਧਰ ਜਾ ਕੇ ਗੱਠਾਂ ਗੁੱਠਾਂ ਬਣਾਈਆਂ, ਔਰ ਜਿਨ੍ਹਾਂ ਦੀਆਂ ਗੱਠਾਂ ਬਣੀਆਂ ਵੀ ਪਈਆਂ, ਕਈ ਕਿਸਾਨਾਂ ਨੇ ਗੱਠਾਂ ਵੀ ਜਲਾਈਆਂ, ਮਜਬੂਰੀ ਬਣ ਗਈ, ਉਹਨਾਂ ਨੇ ਗੱਠਾਂ ਬਣੀਆਂ ਪਈਆਂ ਚੁੱਕੀਆਂ ਨਹੀਂ ਗਈਆਂ। ਜਿਹੜਾ ਬਣਾ ਕੇ ਗਿਆ ਉਹਦਾ ਵੀ ਉਹਦੇ 'ਤੇ ਖਰਚਾ ਹੋਇਆ ਬੇਲਰ ਵਾਲਾ, ਪਰ ਬੇਲਰ ਵਾਲੇ ਦੀਆਂ ਗੱਠਾਂ ਅਗਾਂਹ ਵਿਕਦੀਆਂ ਹੀ ਨਹੀਂ ਗੀਆਂ ਜਾਂ ਉਹ ਉਹਦੀਆਂ ਡੰਪ ਹੀ ਨਹੀਂ ਹੁੰਦੀਆਂ, ਅਤੇ ਉਹ ਵੀ ਬੇਲਰ ਵਾਲਿਆਂ ਦੇ ਵੀ ਹੱਥ ਖੜ੍ਹੇ ਹੋਏ ਆ। ਇਹ ਜਿਹੜਾ ਸੁਸਾਇਟੀਆਂ 'ਚ ਹੀ ਬੇਲਰ ਸਰਕਾਰ ਭੇਜੇ ਔਰ ਜਿਹੜੇ ਸਬਸਿਡੀ ਵਾਲੇ ਸੰਦ ਹੈ, ਬਰਾਏ ਮਿਹਰਬਾਨੀ ਉਹ ਸੁਸਾਇਟੀ 'ਚ ਹੀ ਆਉਣ, ਕਿਉਂਕਿ ਸੁਸਾਇਟੀਆਂ 'ਚ ਸਭ ਦਾ ਹਿੱਸਾ ਆਉਂਦਾ, ਉੱਥੇ ਸਭ ਨੂੰ ਵਾਰੀ ਸਿਰ ਜਿਹੜਾ ਹੈਗਾ ਸੁਪਰ ਸੀਡਰ ਮਿਲ ਸਕਦਾ, ਸਭ ਨੂੰ ਵਾਰੀ ਸਿਰ ਸਮਾਰਟ ਸੀਡਰ ਮਿਲ ਸਕਦਾ ਅਤੇ ਉਹ ਆਪਦਾ ਮਤਲਬ ਫਸਲ ਔਖਾ ਸੌਖਾ ਬੀਜ ਸਕਦਾ। ਜਿਹੜੇ ਛੋਟੇ ਕਿਸਾਨ ਹੈ ਉਹਨਾਂ ਲਈ 60-60 ਹਾਰਸ ਪਾਵਰ ਦੇ ਸੁਸਾਇਟੀ ਕੋਲ 2 ਟਰੈਕਟਰ ਹੋਣ ਘੱਟੋ ਘੱਟ, ਜਿਹੜੇ 2-2 4-4 ਕਿੱਲੇ ਵਾਲੇ ਛੋਟੇ ਕਿਸਾਨਾਂ ਦੇ ਵਿਚਾਰਿਆਂ ਦੇ ਬੀਜ ਕੇ ਆਉਣ। ਨੋਡਲ ਅਫਸਰ ਅਜੇ 20 ਦਿਨ ਕਹਿੰਦਾ ਵੀ ਤੁਹਾਨੂੰ ਸਮਾਰਟ ਸੀਡਰ ਨਹੀਂ ਮਿਲ ਸਕਦਾ, ਕਿਉਂਕਿ ਸ਼ਾਇਦ 1 ਜਾਂ 2 ਹੋਣਗੇ, ਉਹ ਪਹਿਲਾਂ ਬੁਕਿੰਗ ਹੋਈ ਵੀ ਹੈ, ਔਰ ਬੁਕਿੰਗ ਵੀ ਜਿਹੜੇ ਤਗੜੇ ਕਿਸਾਨ ਆ ਉਹ ਉਹਨਾਂ ਨੂੰ ਮਿਲੂਗਾ। ਸਾਨੂੰ ਕੋਈ ਉਮੀਦ ਨਹੀਂ ਵੀ ਜਿਹੜਾ ਹੈਗਾ ਸਾਨੂੰ ਉਹ ਸਮਾਰਟ ਸੀਡਰ ਮਿਲ ਜੂਗਾ, ਕਿਉਂਕਿ ਸਿਫਾਰਸ਼ ਨਾਲ ਹੀ ਜਿੱਧਰ ਜਿਹਨਾਂ ਦਾ ਫੋਨ ਆਉਂਦਾ ਉਹਨੂੰ ਦੇ ਦਿੰਦੇ ਆ। ਤੇ ਹੋਰ ਅਸੀਂ ਸਾਡੇ ਕੋਲ ਹੱਲ ਦੱਸੋ ਕੀ ਹੈ?
ਸੋ ਕਿਸਾਨ ਪਰਾਲੀ ਨੂੰ ਲੈ ਕੇ ਇਹੋ ਜਿਹੀ ਕਸੂਤੀ ਸਥਿਤੀ ਵਿੱਚ ਫਸਿਆ ਨਜ਼ਰ ਆ ਰਿਹਾ ਹੈ ਕਿ ਨਾ ਤਾਂ ਉਹ ਪਰਾਲੀ ਸਾੜ ਸਕਦਾ ਹੈ ਤੇ ਨਾ ਹੀ ਉਸ ਨੂੰ ਪਰਾਲੀ ਦੀ ਸੰਭਾਲ ਲਈ ਲੋੜੀਂਦੀ ਮਸ਼ੀਨਰੀ ਮਿਲ ਰਹੀ ਹੈ। ਇਹੋ ਜਿਹੇ ਹਾਲਾਤਾਂ ਵਿੱਚੋਂ ਜੇ ਸਰਕਾਰ ਕਿਸਾਨਾਂ ਨੂੰ ਕੱਢਣਾ ਚਾਹੁੰਦੀ ਹੈ ਤਾਂ ਲੋੜ ਹੈ ਕਿ ਵੱਡੇ ਪੱਧਰ ਤੇ ਛੋਟੇ ਕਿਸਾਨਾਂ ਦੀ ਬਾਂਹ ਫੜੀ ਜਾਵੇ ਅਤੇ ਪਿੰਡਾਂ ਦੀਆਂ ਸੁਸਾਇਟੀਆਂ ਵਿੱਚ ਪਰਾਲੀ ਦੀ ਸੰਭਾਲ ਲਈ ਲੋੜੀਂਦੀਆਂ ਮਸ਼ੀਨਾਂ ਮੁਹੱਈਆ ਕਰਵਾਈਆਂ ਜਾਣ, ਤਾਂ ਹੀ ਇਹ ਸਮੱਸਿਆ ਦਾ ਹੱਲ ਹੋ ਸਕਦਾ ਹੈ। Chetanpura, PTC news.